ਫਿਕਰਾਂ 'ਚ ਪਾਉਂਦੀ ਫਿਕਰਮੰਦੀ, ਨਰਿੰਦਰਪਾਲ ਸਿੰਘ ਜਗਦੇਓ ਜੀ ਹੁਣਾਂ ਦੀ ਲਿਖਤ ਸੁਣੋ। ਇੱਕ ਦਿਨ ਮੇਰੇ ਪੱਕੇ ਆੜੀ ਦਾ ਫੋਨ ਆਇਆ। ਕਹਿੰਦਾ, ਯਾਰ ਤੈਨੂੰ ਇੱਕ ਬਹੁਤ ਖਤਰਨਾਕ ਗੱਲ ਦੱਸਣੀ ਹੈ। ਉਹ ਅਕਸਰ ਹੀ ਅਜਿਹੀਆਂ ਗੱਲਾਂ ਨਾਲ ਸ਼ੁਰੂਆਤ ਕਰਦਾ ਹੈ, ਇਸ ਲਈ ਮੈਂ ਬਿਨਾਂ ਕੋਈ ਹੈਰਾਨੀ ਪ੍ਰਗਟ ਕਰਦਿਆਂ ਆਖਿਆ, ਹਾਂਜੀ ਦੱਸੋ। ਕਹਿੰਦਾ, ਪਹਿਲਾਂ ਇਹ ਦੱਸ, ਤੈਨੂੰ ਪਤਾ ਹੈ ਅਦਾਕਾਰਾ ਕਰਿਸ਼ਮਾ ਕਪੂਰ ਦਾ ਘਰ ਵਾਲਾ ਸੰਜੇ ਕਪੂਰ ਕਿਵੇਂ ਮਰਿਆ? ਮੈਂ ਕਿਹਾ, ਸ਼ਾਇਦ ਹਾਰਟ ਅਟੈਕ ਹੋਇਆ ਸੀ। ਕਹਿੰਦਾ, ਉਹਦੇ ਮੂੰਹ 'ਚ ਡੂਮਣੇ ਦੀ ਮੱਖੀ ਵੜ ਗਈ ਸੀ, ਜਿਸ ਨੇ ਉਸਦੀ ਸਾਹ ਨਲੀ ਉੱਤੇ ਡੰਗ ਮਾਰ ਦਿੱਤਾ ਤੇ ਸਾਹ ਰੁਕਣ ਕਾਰਨ ਉਸਦੇ ਦਿਲ ਦੀ ਗਤੀ ਰੁਕਣ ਨਾਲ ਉਸਦੀ ਮੌਤ ਹੋ ਗਈ। ਮੈਂ ਕਿਹਾ, ਗੱਲ ਤਾਂ ਖਤਰਨਾਕ ਹੈ ਯਾਰ। ਕਹਿੰਦਾ, ਨਹੀਂ, ਅਸਲ ਗੱਲ ਤਾਂ ਇਹ ਹੈ ਕਿ ਤੂੰ ਮੇਰੇ ਉਸ ਰਿਸ਼ਤੇਦਾਰ ਨੂੰ ਜਾਣਦਾ ਹੀ ਹੈ ਜਿਹੜਾ ਇੱਕ ਬਹੁਤ ਵੱਡੇ ਸਰਕਾਰੀ ਅਹੁਦੇ ਉੱਤੇ ਹੈ। ਮੈਂ ਕਿਹਾ, ਹਾਂ ਜਾਣਦਾ। ਕਹਿੰਦਾ, ਕੁਝ ਦਿਨ ਪਹਿਲਾਂ ਉਹ ਦਫ਼ਤਰ ਦੀ ਲਿਫਟ 'ਚ ਵੜਿਆ ਤਾਂ ਇੱਕ ਡੂਮਣੇ ਨੇ ਉਸਦੇ ਡੰਗ ਮਾਰ ਦਿੱਤਾ ਤੇ ਉਹ ਧਰਤੀ 'ਤੇ ਡਿੱਗ ਪਿਆ ਤੇ ਉਸਦੇ ਮੂੰਹ ਵਿੱਚੋਂ ਝੱਗ ਨਿਕਲਣ ਲੱਗੀ। ਸੁਰੱਖਿਆ ਗਾਰਡ ਨੇ ਚੁੱਕ ਕੇ ਉਸ ਨੂੰ ਹਸਪਤਾਲ ਪਹੁੰਚਾਇਆ। ਡਾਕਟਰ ਨੇ ਦੱਸਿਆ ਕਿ ਜੇਕਰ ਪੰਜ ਮਿੰਟ ਲੇਟ ਹੋ ਜਾਂਦਾ ਤਾਂ ਕੁਝ ਵੀ ਹੋ ਸਕਦਾ ਸੀ। ਮੇਰੇ ਕੁਝ ਪੁੱਛਣ ਤੋਂ ਪਹਿਲਾਂ ਹੀ ਕਹਿੰਦਾ, ਅਸਲ ਵਿੱਚ ਡੂਮਣੇ ਨੇ ਕਿਸੇ ਅਜਿਹੀ ਨਸ ਉੱਤੇ ਡੰਗ ਮਾਰ ਦਿੱਤਾ ਜੋ ਦਿਲ ਨਾਲ ਜੁੜਦੀ ਸੀ, ਜਿਸ ਕਾਰਨ ਕੁਝ ਮਿੰਟਾਂ ਵਿੱਚ ਹੀ ਉਸਦੀ ਇਹ ਹਾਲਤ ਹੋ ਗਈ। ਮੈਂ ਹਾਲੇ ਕੁਝ ਅਫਸੋਸ ਪ੍ਰਗਟਾ ਹੀ ਰਿਹਾ ਸੀ ਕਿ ਉਹ ਅੱਗੋਂ ਕਹਿੰਦਾ, ਯਾਰ ਹੁਣ ਉਹ ਠੀਕ ਹੈ, ਪਰ ਮੈਨੂੰ ਜਿਉਂ ਹੀ ਇਹ ਗੱਲ ਪਤਾ ਲੱਗੀ ਤਾਂ ਤੁਰੰਤ ਤੇਰਾ ਖਿਆਲ ਆਇਆ ਕਿ ਤੂੰ ਵੀ ਸਰਕਾਰੀ ਦਫ਼ਤਰ ਵਿੱਚ ਕੰਮ ਕਰਦਾ ਏਂ, ਤੁਹਾਡੇ ਵੀ ਉੱਥੇ ਸਾਫ਼ ਸਫਾਈ ਦੇ ਹਾਲਾਤ ਇੱਦਾਂ ਹੀ ਹੁੰਦੇ ਹੋਣੇ, ਐਵੇਂ ਕਿਤੇ ਤੇਰੇ ਨਾਲ ਅਜਿਹਾ ਭਾਣਾ ਨਾ ਵਾਪਰ ਜਾਵੇ, ਤੂੰ ਦੇਖ ਕੇ ਦਫ਼ਤਰ ਦੀ ਲਿਫਟ ਲੁਫਟ ਚੜ੍ਹਿਆ ਕਰ। ਮੈਨੂੰ ਹਾਸਾ ਜਿਹਾ ਵੀ ਆਇਆ ਤੇ ਕੁਝ ਗੁੱਸਾ ਵੀ। ਮੈਂ ਵਿਅੰਗ ਕਰਦਿਆਂ ਕਿਹਾ, ਯਾਰ ਮੇਰੀ ਇੰਨੀ ਫਿਕਰ ਨਾ ਕਰਿਆ ਕਰ, ਨਾਲੇ ਹਰ ਮਾੜੀ ਘਟਨਾ ਬਾਅਦ ਮੈਨੂੰ ਯਾਦ ਨਾ ਰੱਖਿਆ ਕਰ ਤੂੰ। ਪਰ ਉਸਨੇ ਚਿੰਤਾ ਪ੍ਰਗਟਾਈ ਕਿ ਅੱਜ ਕੱਲ੍ਹ ਇਹ ਕਿਹੋ ਕਿਹੋ ਜਿਹੀਆਂ ਘਟਨਾਵਾਂ ਲੋਕਾਂ ਨਾਲ ਵਾਪਰ ਰਹੀਆਂ ਨੇ। ਇਹ ਮੇਰਾ ਉਹੀ ਆੜੀ ਹੈ ਜਿਸ ਨੇ ਦੋ ਹਜ਼ਾਰ ਤੇਈ ਵਿੱਚ ਆਏ ਹੜ੍ਹਾਂ ਦੌਰਾਨ ਇੱਕ ਸਵੇਰ ਮੈਨੂੰ ਫੋਨ ਕੀਤਾ। ਉਸ ਵਕਤ ਆਪਣੀ ਕਾਰ ਰਾਹੀਂ ਮੈਂ ਦਫ਼ਤਰ ਜਾ ਰਿਹਾ ਸੀ। ਫੋਨ ਕਰਕੇ ਕਹਿੰਦਾ, ਯਾਰ ਹੜ੍ਹਾਂ ਦੀ ਸਥਿਤੀ ਬਹੁਤ ਮਾੜੀ ਹੈ, ਮੈਂ ਹੁਣੇ ਖਬਰ ਪੜ੍ਹੀ ਹੈ ਕਿ ਲੋਕਾਂ ਦੀਆਂ ਕਾਰਾਂ ਪਾਣੀ ਵਿੱਚ ਰੁੜ੍ਹ ਗਈਆਂ ਨੇ। ਮੈਨੂੰ ਤੇਰੀ ਫਿਕਰ ਹੋਈ ਵੀ ਤੂੰ ਵੀ ਇਕੱਲਾ ਹੀ ਕਾਰ ਵਿੱਚ ਦਫ਼ਤਰ ਜਾਂਦਾ ਏਂ, ਕਿਤੇ ਤੇਰੇ ਨਾਲ ਕੋਈ ਹਾਦਸਾ ਵਾਪਰ ਜਾਵੇ। ਵੀਰੇ ਤੂੰ ਧਿਆਨ ਨਾਲ ਜਾਇਆ ਕਰ, ਜਿਸ ਰਸਤੇ ਤੂੰ ਦਫ਼ਤਰ ਜਾਂਦਾ ਏਂ ਉਸ ਰਸਤੇ ਵਿੱਚ ਵੀ ਤਾਂ ਪਾਣੀ ਦੀ ਬਹੁਤ ਮਾਰ ਹੈ। ਉਸ ਦੀਆਂ ਫਿਕਰਮੰਦੀ ਵਾਲੀਆਂ ਕਈ ਗੱਲਾਂ ਅਕਸਰ ਟੈਨਸ਼ਨ ਪਾ ਦਿੰਦੀਆਂ ਨੇ। ਉਸ ਨਾਲ ਗੱਲਾਂ ਕਰਨ ਤੋਂ ਪਹਿਲਾਂ ਇੱਦਾਂ ਦੀ ਕੋਈ ਸੋਚ ਮਨ ਵਿੱਚ ਨਹੀਂ ਹੁੰਦੀ, ਪਰ ਉਸ ਵੱਲੋਂ ਕੀਤੀ ਫਿਕਰ ਆਮ ਤੌਰ 'ਤੇ ਫਿਕਰਾਂ ਵਿੱਚ ਪਾ ਜਾਂਦੀ ਹੈ। ਹੁਣ ਜੇਕਰ ਕੋਈ ਤੁਹਾਡਾ ਪੱਕਾ ਆੜੀ, ਦੋਸਤ, ਰਿਸ਼ਤੇਦਾਰ ਤੁਹਾਡੀ ਇਸ ਹੱਦ ਤੱਕ ਫਿਕਰ ਕਰਦਾ ਹੋਵੇ ਤਾਂ ਤੁਹਾਡੇ ਉੱਤੇ ਕੀ ਬੀਤੇਗੀ। ਜੇਕਰ ਤੁਹਾਨੂੰ ਪਹਿਲਾਂ ਕੋਈ ਫਿਕਰ ਨਹੀਂ ਵੀ ਹੋਵੇਗੀ ਤਾਂ ਇੱਦਾਂ ਦੀਆਂ ਗੱਲਾਂ ਸੁਣ ਕੇ ਤੁਸੀਂ ਫਿਕਰਮੰਦ ਹੋ ਜਾਵੋਗੇ। ਮੇਰਾ ਇਹ ਮੰਨਣਾ ਹੈ ਕਿ ਅਜਿਹੀ ਫਿਕਰ ਕਰਨ ਵਾਲੇ ਦੋਸਤ, ਰਿਸ਼ਤੇਦਾਰ ਕਈਆਂ ਦੇ ਹੁੰਦੇ ਹੋਣਗੇ।
ਪਿਛਲੇ ਕਈ ਸਾਲਾਂ ਤੋਂ ਮੇਰੇ ਇਸ ਦੋਸਤ ਨਾਲ ਮੇਰਾ ਤਜਰਬਾ ਦੱਸਦਾ ਹੈ ਕਿ ਅਜਿਹੀਆਂ ਵੱਲੋਂ ਆਖੀਆਂ ਗੱਲਾਂ ਦੀ ਬਹੁਤੀ ਫਿਕਰ ਨਹੀਂ ਕਰਨੀ ਚਾਹੀਦੀ। ਇਹ ਉਸ ਦੇ ਸੁਭਾਅ ਦਾ ਹਿੱਸਾ ਹੀ ਬਣ ਗਿਆ ਤੇ ਮੈਂ ਵੀ ਅਜਿਹੀਆਂ ਗੱਲਾਂ ਉਸ ਤੋਂ ਸੁਣਨੀਆਂ ਆਪਣੇ ਸੁਭਾਅ ਦਾ ਹਿੱਸਾ ਬਣਾ ਲਿਆ। ਖੈਰ, ਸਾਡੇ ਇੱਕ ਹੋਰ ਦੋਸਤ ਨੇ ਇੱਕ ਵਾਰੀ ਮੇਰੇ ਇਸ ਆੜੀ ਕੋਲ ਗੱਲ ਕਰ ਦਿੱਤੀ ਕਿ ਪਿਛਲੇ ਲੰਮੇ ਸਮੇਂ ਤੋਂ ਪੇਟ ਗੜਬੜ ਚੱਲ ਰਿਹਾ ਹੈ। ਮੇਰੇ ਸਮੇਤ ਬਾਕੀਆਂ ਨੇ ਕਿਹਾ ਕਿ ਖਾਣਾ ਸਮੇਂ ਸਿਰ ਖਾਇਆ ਕਰੋ, ਸੈਰ ਕਰਿਆ ਕਰ, ਦੇਰ ਰਾਤ ਨੂੰ ਭਾਰਾ ਖਾਣਾ ਨਾ ਖਾਇਆ ਕਰ ਤੇ ਹੋਰ ਵੀ ਬਹੁਤ ਹੌਸਲੇ ਵਾਲੀਆਂ ਗੱਲਾਂ ਆਖੀਆਂ। ਪਰ ਜ਼ਿਆਦਾ ਫਿਕਰ ਕਰਨ ਵਾਲਾ ਆੜੀ ਕਹਿੰਦਾ, ਯਾਰ ਤੂੰ ਟੈਸਟ ਕਰਾ ਕੇ ਦੇਖ, ਕਿਤੇ ਕੋਈ ਵੱਡੀ ਬਿਮਾਰੀ ਨਾ ਹੋਵੇ। ਉਸਨੇ ਸ਼ੂਗਰ, ਬੀਪੀ ਤੇ ਪੇਟ ਦੀਆਂ ਅੰਤੜੀਆਂ ਦੀਆਂ ਬਿਮਾਰੀਆਂ ਸਮੇਤ ਕਿੰਨੇ ਹੀ ਰੋਗ ਗਿਣਾ ਦਿੱਤੇ। ਪੇਟ ਦੀ ਗੜਬੜ ਦੱਸਣ ਵਾਲਾ ਸਾਡਾ ਦੋਸਤ ਵਿਚਾਰਾ ਰੋਣ ਹੱਕਾ ਹੋਇਆ ਫਿਰੇ। ਉਸ ਨੂੰ ਸਮਝ ਨਾ ਆਵੇ ਕਿ ਗੱਲ ਦੱਸ ਕੇ ਉਸ ਦਾ ਮਨ ਹਲਕਾ ਹੋਇਆ ਹੈ ਜਾਂ ਮਨ ਉੱਤੇ ਹੋਰ ਭਾਰ ਪੈ ਗਿਆ। ਮੈਂ ਪਹਿਲਾਂ ਵੀ ਆਪਣੇ ਪੱਕੇ ਆੜੀ ਨੂੰ ਬਹੁਤ ਵਾਰ ਕਿਹਾ ਕਿ ਦੋਸਤ ਫਿਕਰਾਂ ਵਿੱਚੋਂ ਕੱਢਣ ਲਈ ਹੁੰਦੇ ਨੇ, ਨਾ ਕਿ ਫਿਕਰ ਵਧਾਉਣ ਲਈ। ਪਰ ਪਤਾ ਨਹੀਂ ਉਹਨੂੰ ਇਹ ਗੱਲ ਕਦੋਂ ਸਮਝ ਲੱਗੇਗੀ। ਉਸ ਵੱਲੋਂ ਕੀਤੀ ਜ਼ਿਆਦਾ ਫਿਕਰਮੰਦੀ ਅਕਸਰ ਸਾਨੂੰ ਬਾਕੀ ਦੋਸਤਾਂ ਨੂੰ ਫਿਕਰਾਂ ਵਿੱਚ ਪਾ ਜਾਂਦੀ ਹੈ।